ਨਿੱਕਾ ਭਾਵੇਂ ਜਾਣ ਵਾਲੀ ਐ। ਐ ਕੋਕਾ ਨੱਕ ਦਾ ਕੋਕਾ, ਕਿੱਦਾਂ ਪਿਆਰ ਵਿੱਚ ਤੇਰੀ ਨੱਤ ਧੋਖਾ ਨੀ ਉਮਰਾਂ ਦੇ ਆਮੀ ਉਮਰਾਂ ਦੇ ਰੋਗ ਲਾ।
ਇਹਨੂੰ ਨਚਾਓ ਉੱਥੇ ਜਾ ਕੇ।
ਐ ਬਾਲੀ ਕੰਨ ਦੀ ਬਾਲੀ, ਸੋਹਣੀ ਲੱਗੇ ਕਮੀਜ਼ ਤੇਰੀ ਕਾਲੀ ਨੀ, ਸੋਹਣੇ ਸੋਹਣੇ ਮੁਖੜੇ ਤੇ, ਨੀ ਸੋਹਣੇ ਸੋਹਣੇ ਮੁਖੜੇ ਤੇ।
ਓਏ ਪਿੱਛੋਂ ਕਿਹੜਾ ਓਏ?
ਪੰਜਾਬੀ ਇੰਡਸਟਰੀ ਦਾ ਨਾਮਵਰ ਗਾਇਕ Kamal khan, ਜਿਨ੍ਹਾਂ ਨੇ Punjabi music industry ਨੂੰ ਕਈ ਸੁਪਰ ਹਿੱਟ ਗੀਤ ਦਿੱਤੇ। ਇਸ ਤੋਂ ਇਲਾਵਾ ਉਹਨਾਂ ਨੇ ਕਈ ਹਿੰਦੀ ਫਿਲਮਾਂ ਵਿੱਚ ਵੀ ਗੀਤ ਗਾਏ ਨੇ। ਉਹਨਾਂ ਦੇ ਹਿੱਟ ਗੀਤਾਂ ਦੇ ਲਿਸਟ ਕਾਫੀ ਲੰਬੀ ਹੈ। Kamal khan ਨੂੰ ਕਾਮਯਾਬੀ ਇੰਜ ਹੀ ਨਹੀਂ ਮਿਲੀ, ਇਸ ਪਿੱਛੇ ਉਹਨਾਂ ਦੀ ਸਾਲਾਂ ਦੀ ਮਿਹਨਤ ਹੈ ਜਿਹੜੀ ਕਿ ਸਾਕਾਰ ਹੋਈ ਹੈ। Kamal khan ਨੇ ਬਚਪਨ 'ਚ ਹੀ ਗਾਉਣਾ ਸ਼ੁਰੂ ਕਰ ਦਿੱਤਾ ਸੀ। ਅੱਜ ਅਸੀਂ ਤੁਹਾਨੂੰ ਉਹਨਾਂ ਦੇ ਇੱਕ ਬਚਪਨ ਦੀ ਵੀਡੀਓ ਦਿਖਾਉਣ ਜਾ ਰਹੇ ਹਾਂ। ਇਹ ਵੀਡੀਓ ਉਹਨਾਂ ਦੇ ਬਚਪਨ ਦੀ ਹੈ, ਜਿਸ 'ਚ ਉਹ ਗਾਉਂਦੇ ਹੋਏ ਦਿਖਾਈ ਦੇ ਰਹੇ ਨੇ।
ਨਿੱਕਾ ਭਾਵੇਂ ਜਾਣ ਵਾਲੀ ਐ। ਐ ਕੋਕਾ ਨੱਕ ਦਾ ਕੋਕਾ, ਕਿੱਦਾਂ ਪਿਆਰ ਵਿੱਚ ਤੇਰੀ ਨੱਤ ਧੋਖਾ ਨੀ ਉਮਰਾਂ ਦੇ ਆਮੀ ਉਮਰਾਂ ਦੇ ਰੋਗ ਲਾ।
ਇਹਨੂੰ ਨਚਾਓ ਉੱਥੇ ਜਾ ਕੇ।
ਐ ਬਾਲੀ ਕੰਨ ਦੀ ਬਾਲੀ, ਸੋਹਣੀ ਲੱਗੇ ਕਮੀਜ਼ ਤੇਰੀ ਕਾਲੀ ਨੀ, ਸੋਹਣੇ ਸੋਹਣੇ ਮੁਖੜੇ ਤੇ, ਨੀ ਸੋਹਣੇ ਸੋਹਣੇ ਮੁਖੜੇ ਤੇ।
ਓਏ ਪਿੱਛੋਂ ਕਿਹੜਾ ਓਏ?
ਐ ਮਣਕਾ ਗਾਨੀ ਵਾਲੇ ਮਣਕਾ, ਸਾਡੇ ਸੱਜਣਾ ਦੇ ਗਲ ਵਿੱਚ ਛਣਕਾ, ਜਿਨ੍ਹਾਂ ਦੇ ਪਿੱਛੇ ਅਸੀਂ ਰੁਲਦੇ, ਜਿਨ੍ਹਾਂ ਦੇ ਪਿੱਛੇ ਅਸੀਂ ਰੁਲਦੇ, ਜਿਨ੍ਹਾਂ ਦੇ ਪਿੱਛੇ ਅਸੀਂ ਰੁਲਦੇ, ਜਿਨ੍ਹਾਂ ਦੇ ਪਿੱਛੇ ਅਸੀਂ ਰੁਲਦੇ। ਨਿੱਕਾ ਭਾਵੇਂ ਜਾਣ ਵਾਲੀ ਐ। ਐ ਕੋਕਾ ਨੱਕ ਦਾ ਕੋਕਾ, ਕਿੱਦਾਂ ਪਿਆਰ ਵਿੱਚ ਤੇਰੀ ਨੱਤ ਧੋਖਾ ਨੀ ਉਮਰਾਂ ਦੇ ਰੋਗ ਲਾ।
ਖੁੱਲ ਕੇ, ਖੁੱਲ ਕੇ। ਥੋੜਾ ਨੱਚ, ਨੱਚ ਕੇ ਥੋੜਾ ਐਸੇ।
ਐ ਬਾਲੀ ਕੰਨ ਦੀ ਬਾਲੀ, ਸੋਹਣੀ ਲੱਗੇ ਕਮੀਜ਼ ਤੇਰੀ ਕਾਲੀ ਨੀ, ਸੋਹਣੇ ਸੋਹਣੇ ਮੁਖੜੇ ਤੇ, ਨੀ ਸੋਹਣੇ ਸੋਹਣੇ ਮੁਖੜੇ ਤੇ, ਸੋਹਣੇ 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 ਮੁਖੜੇ ਤੇ। ਦਾ ਪਿੱਛੇ ਅਸੀਂ ਰੁੜਦੇ, ਧੋਖਾ ਨੀ ਉਮਰਾਂ ਦੇ ਰੋਗ ਲਾਮੀ, ਨੀ ਉਮਰਾਂ ਦੇ ਰੋਗ ਲਾਮੀ। ਮੂੰਹ ਦਿਖ ਰਿਹਾ ਇਹਦੇ ਵਿੱਚ ਨੂੰ।
ਹਾਂ, ਚੱਲ ਚੱਲ ਚੱਲ, ਤੂੰ ਆਪਣਾ
ਏ ਬਾਲੀ ਕੰਨ ਦੀ ਬਾਲੀ, ਸੋਹਣੀ ਲੱਗੇ ਕਮੀਜ਼ ਤੇਰੀ ਕਾਲੀ ਨੀ, ਸੋਹਣੇ ਸੋਹਣੇ ਤੇ ਇਹ ਸੋਹਣੇ ਸੋਹਣੇ ਮੁਖੜੇ ਤੇ ਐ ਮਣਕੇ ਗੰਨੀ ਵਾਲੇ ਮਣਕੇ, ਸਾਡੇ ਸੱਜਣਾ ਦੇ ਗਲ ਵਿੱਚ ਟਣਕੇ, ਜਿਨ੍ਹਾਂ ਦੇ ਪਿੱਛੇ ਅਸੀਂ ਰੁਲਦੇ,
ਯਾਰ ਆ ਜਾ ਜੇ।
ਹਾਂ ਹਾਂ, ਖੜ ਜਾ, ਖੜ ਜਾ ਇੱਥੇ ਹੈ।
ਜਿਨ੍ਹਾਂ ਦੇ ਪਿੱਛੇ ਅਸੀਂ ਰੁਲਦੇ। ਬੱਚੇ
ਚੱਲੀ ਚੱਲ, ਚੱਲੀ ਹੋਰ ਚੱਲ।
ਇਸ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ Kamal khan ਇੱਕ ਕੋਕਾ ਨੱਕ ਦਾ ਕੋਕਾ ਗੀਤ ਗਾ ਰਹੇ ਨੇ। ਤੁਸੀਂ ਵੀ ਦੇਖੋ ਅੱਜ ਦੇ Kamal khan ਦੇ ਬਚਪਨ ਦਾ ਇਹ ਵੀਡੀਓ, ਜਿਸ 'ਚ ਉਹ ਇੱਕ ਮਾਹਿਰ ਗਾਇਕ ਵਾਂਗ ਗੀਤ ਗਾ ਕੇ ਪੂਰੀ ਸੱਥ 'ਚ ਬੈਠੇ ਲੋਕਾਂ ਨੂੰ ਸੁਣਾ ਰਹੇ ਨੇ।
ਵਧਾਈਆਂ ਤੈਨੂੰ ਸੱਜਣਾ,
ਹਾਂ,
ਜਦ ਲੱਗ ਗਿਆ ਗਲੀ ਚ
ਤੁਸੀਂ ਚੁੱਪ ਕਰੋ, ਬੋਲੋ ਨਾ, ਬੋਲੋ ਨਾ, ਚੱਲ।
ਫੁੱਲ ਕਲੀਆਂ ਦੀਆਂ ਸਜਾ ਮਨਾ,
ਹਾਂ, ਉਹ ਚੁੱਪ ਯਾਰ, ਚੁੱਪ ਤੂੰ।
ਜਦ ਤੱਕ ਨਾ ਚੰਦ
ਤਾਰੇ ਚੱਲੀ ਚੱਲੀ, ਚੱਲ ਚੱਲ।
ਤਾਰੇ
ਹਾਂ
ਟੁਕੜਾ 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 ਕਰਤਾ ਸਿੱਟ ਤੇ, ਟੁਕੜਾ ਟੁਕੜਾ ਕਰਤਾ ਸਿੱਟ ਤੇ, ਅੱਜ ਗਰੀਬ ਦਾ ਕੰਗਣਾ ਨੀ।
ਹਾਏ ਹਾਏ,
ਤੇਰੇ ਹੋ ਕੰਨੀ ਅੜੀਏ, ਉੱਚ ਘਰ ਵਿੱਚ ਮੰਗਣਾ ਨੀ। ਤੇਰੇ ਹੋ ਕੰਨੀ ਅੜੀਏ, ਉੱਚ ਘਰ ਵਿੱਚ ਮੰਗਣਾ ਨੀ। ਟੁੱਟੀ ਪਰ ਕੁਛ ਅੰਚੂ ਲੈ ਜਾ ਹੱਥ ਵਿੱਚ ਮੱਲਾ ਤੂੰ, ਲੈ ਜਾ ਖੂਨ ਜਗੀਰ ਦਾ ਦਮ ਦੇ ਲਾਲ ਤੂੰ। ਘਰ ਕੀ ਮਾਰਾ ਨਾ ਦਿੱਤ ਦਾ, ਹਰ ਕੀ ਮਾਰਾ ਨਾ ਦਿੱਤ ਦਾ, ਅਤਰਾ ਜੱਤ ਰੰਗਣਾ ਨੀ। ਤੇਰੇ ਹੋ ਕੰਨੀ ਅੜੀਏ, ਉੱਚ ਘਰ ਵਿੱਚ ਮੰਗਣਾ ਨੀ। ਤੇਰੇ ਹੋ ਕੰਨੀ ਅੜੀਏ, ਉੱਚ ਘਰ ਵਿੱਚ ਮੰਗਣਾ ਨੀ। ਤੇਰੇ ਸ਼ਗਨ ਮਨਾ ਮਨ ਕੁੜੀਆਂ, ਤੇਰੇ ਕਾਲੀਆਂ ਚਾਚਾ ਕਾ, ਮਾਮੇ ਬਾਹੂ ਸਲਾਮੀ ਤੈਨੂੰ ਹੱਟ ਲਾਂਦਾ ਤਾਤਾ ਕਾ। ਸਦਰਾਂ ਸਦਰਾਂ ਦਾ ਕੁਝ ਫੁੱਲ ਗੁਲਾਬੀ, ਸਦਰਾਂ ਦਾ ਕੁਝ ਫੁੱਲ ਗੁਲਾਬੀ, ਤਾਰਾ ਬੂਆ ਟੰਗਣਾ ਨੀ। ਤੇਰੇ ਹੋ ਕੰਨੀ ਅੜੀਏ, ਉੱਚ ਘਰ ਵਿੱਚ ਮੰਗਣਾ ਨੀ। ਤੇਰੀ ਡੋਲੀ ਗੁੱਚੀਆਂ ਦੇ ਨਾਲ ਨਾਲ ਚਾਰ ਕਵਾਲਾ ਨੀ। ਮੈਂ ਵੀ ਜਾਊਂ ਬਰਾਬਰ ਤੇਰੇ ਅੜੀਏ ਚਾਰੇ ਚਾਰਾਂ ਦੀ।
ਲਾਵਾ।
ਅਰਤੀ ਡਾਲੀ ਦੋਨੋਂ ਦੇ ਵਿੰਦਰਾ, ਅਰਤੀ ਡਾਲੀ ਦੋਨੋਂ ਦੇ ਵਿੰਦਰਾ, ਰਿੜ ਕਰੀ ਕੈ, ਰਿੜ ਕਰੀ ਕੈ, ਰਿੜ ਕਰੀ ਕੈ ਕੈ ਨੰਗਣਾ।
ਤੇਰੇ ਉਹ ਕੰਨੀ ਅੜੀਏ, ਉੱਚ ਘਰ ਵਿੱਚ ਮੰਗਣਾ।
ਤੇ ਜਿੱਥੇ ਗੱਲ ਆਉਂਦੀ ਹੈ ਕੌਨਫੀਡੈਂਸ ਦੀ, ਉਹ ਉਹਨਾਂ ਦਾ ਅੱਜ ਵੀ ਉਂਝ ਹੀ ਹੈ ਤੇ ਪਹਿਲਾਂ ਵੀ ਉਹਨਾਂ ਦਾ ਕੌਨਫੀਡੈਂਸ ਜੋ ਹੈ ਹਾਈ ਲੈਵਲ ਤੇ ਸੀ। Bureau report, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।